chandigarh ਦੇ college DAV ਦੇ ਵਿੱਚ ਸੈਕਟਰ 10 ਦੇ ਵਿੱਚ ਦੋ ਵਿਦਿਆਰਥੀ ਧੜਿਆਂ ਵਿੱਚ ਝੜਪ ਹੋ ਗਈ ਹੈ। supu ਤੇ pusu ਵਿਚਕਾਰ ਲੜਾਈ ਹੋਈ ਹੈ, ਜਿਸ ਵਿੱਚ ਤਿੰਨ ਵਿਦਿਆਰਥੀ ਜ਼ਖਮੀ ਹੋਏ ਨੇ, ਜਿਨ੍ਹਾਂ ਵਿੱਚੋਂ ਇੱਕ ਗੰਭੀਰ ਰੂਪ 'ਚ ਜ਼ਖਮੀ ਹੋ ਗਿਆ। ਤਿੰਨਾਂ ਵਿਦਿਆਰਥੀਆਂ ਨੂੰ ਸੈਕਟਰ 16 ਦੇ ਸਰਕਾਰੀ ਹਸਪਤਾਲ 'ਚ ਦਾਖਲ ਕਰਵਾਇਆ ਗਿਆ। ਪੁਲਿਸ ਨੇ ਪਰਚਾ ਦਰਜ ਕਰਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। chandigarh ਦੇ ਸੈਕਟਰ 10 ਵਿੱਚ ਸਥਿਤ DAV college ਦੇ ਵਿੱਚ ਝੜਪ ਹੋਈ ਹੈ। ਦੋ ਧੜਿਆਂ ਦੇ ਵਿਚਕਾਰ ਇਹ ਝੜਪ ਹੋਈ ਹੈ। supu ਤੇ pusu ਦੇ ਦਰਮਿਆਨ ਝੜਪ ਹੋਈ, ਜਿਸ ਵਿੱਚ ਤਿੰਨ ਵਿਦਿਆਰਥੀ ਜ਼ਖਮੀ ਹੋ ਗਏ, ਜਿਨ੍ਹਾਂ ਵਿੱਚੋਂ ਇੱਕ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। chandigarh ਦੇ secot 16 ਦੇ ਵਿੱਚ ਸਥਿਤ ਹਸਪਤਾਲ 'ਚ ਇਹਨਾਂ ਨੂੰ ਦਾਖਲ ਕਰਵਾਇਆ ਗਿਆ। ਇਸ ਝੜਪ ਦਾ ਕਾਰਨ ਕੀ ਰਿਹਾ, ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਸਾਡੇ ਪੱਤਰਕਾਰ ਸ਼ਵੇਤਾ ਸ਼ਰਮਾ ਜੁੜ ਚੁੱਕੇ ਨੇ। ਸ਼ਵੇਤਾ, ਕੀ ਕਾਰਨ ਹੈ ਇਸ ਝੜਪ ਦਾ?
ਅਜੇ ਤੱਕ ਆਹੀ ਪਤਾ ਚੱਲ ਸਕਿਆ ਹੈ ਕਿ ਐਡਮਿਸ਼ਨਾਂ ਦਾ ਦੌਰ ਚੱਲ ਰਿਹਾ ਹੈ ਤੇ ਨਵੇਂ students ਕਾਲਜਸ ਵਿੱਚ ਤੇ ਯੂਨੀਵਰਸਿਟੀ ਵਿੱਚ ਜਾਂਦੇ ਹੈ। ਉਹਨਾਂ students ਦੀ ਮਦਦ ਲਈ ਹਰ ਇੱਕ ਪਾਰਟੀ ਅੱਗੇ ਆਉਂਦੀ ਹੈ ਤੇ supu ਤੇ pusu ਦੋ ਇਹੋ ਜਿਹੀਆਂ ਪਾਰਟੀਆਂ ਨੇ ਜਿਨ੍ਹਾਂ ਦਾ ਨਾਂ ਕਾਫੀ ਪੰਜਾਬ ਯੂਨੀਵਰਸਿਟੀ ਤੇ DAV ਦੋਨਾਂ ਵਿੱਚ ਚੱਲਦਾ ਹੈ, ਤੇ ਇਹ ਲੋਕ ਉਹਨਾਂ students ਦੀ ਮਦਦ ਲਈ ਉਸ ਵੇਲੇ ਮੌਜੂਦ ਸੀਗੇ ਜਦੋਂ ਇੱਕ students ਦੇ ਗਰੁੱਪ ਨੂੰ ਇੱਕ ਪਾਰਟੀ ਮਦਦ ਕਰ ਰਹੀ ਸੀ ਤੇ ਦੂਜੀ ਪਾਰਟੀ ਜ਼ਬਰਦਸਤੀ ਉਸ ਗਰੁੱਪ ਦੀ ਮਦਦ ਕਰਨ ਲਈ ਅੱਗੇ ਆਈ। ਇਸ ਦੇ ਚਲਦੇ ਪਹਿਲਾਂ ਬਹਿਸ ਬਸਾਈ ਹੋਈ, ਉਸ ਤੋਂ ਬਾਅਦ ਇੱਕ ਦੂਸਰੇ ਤੇ ਹਮਲਾ ਕੀਤਾ ਤੇ ਇਸ ਵਿੱਚ ਇੱਕ ਸਟੂਡੈਂਟ ਕਾਫੀ ਜ਼ਿਆਦਾ ਘਾਇਲ ਸੀ ਜਿਹਨੂੰ 16 ਸੈਕਟਰ ਦੇ ਹਸਪਤਾਲ ਵਿੱਚ ਭਰਤੀ ਕਰਾਇਆ ਗਿਆ ਤੇ ਦੋ ਹੋਰ ਸੀਗੇ ਜਿਨ੍ਹਾਂ ਨੂੰ ਵੀ 16 ਸੈਕਟਰ ਦੇ ਹਸਪਤਾਲ ਹੀ ਭਰਤੀ ਕਰਾਇਆ ਗਿਆ।
ਜੀ, ਯਾਨੀ ਕਿ ਨਵੇਂ ਸਟੂਡੈਂਟਾਂ ਦੀ ਮਦਦ ਨੂੰ ਲੈ ਕੇ ਦੋਵਾਂ ਧਿਰਾਂ ਦੇ ਵਿਚਕਾਰ ਇਹ ਝੜਪ ਹੋਈ ਹੈ। ਸ਼ਵੇਤਾ, ਜੇਕਰ ਗੱਲ ਕਰੀਏ ਜ਼ਖਮੀਆਂ ਦੀ ਤਾਂ ਕਿਸ ਧੜੇ ਦੇ ਜਿਹੜੇ ਮੈਂਬਰ ਹੈਗੇ ਨੇ ਉਹ ਜ਼ਖਮੀ ਹੋਏ ਨੇ?
ਸਿਰਫ ਇੱਕ ਸਟੂਡੈਂਟ ਨੂੰ ਕਾਫੀ ਜ਼ਿਆਦਾ ਚੋਟਾਂ ਆਈਆਂ ਨੇ, ਲੇਕਿਨ ਬਾਕੀ ਜਿਹੜੇ ਦੋ ਹੈ ਉਹਨਾਂ ਨੂੰ ਜ਼ਿਆਦਾ ਚੋਟਾਂ ਨਹੀਂ ਆਇਆ, ਕਿਉਂਕਿ ਅਕਸਰ ਐਡਮਿਸ਼ਨਾਂ ਦੇ ਵਕਤ PCR ਜਿਹੜੀ ਹੈ ਯੂਨੀਵਰਸਿਟੀ ਤੇ ਕਾਲਜਾਂ ਵਿੱਚ ਜਾਂ ਕਾਲਜਾਂ ਦੇ ਬਾਹਰ ਮੌਜੂਦ ਰਹਿੰਦੀ ਹੈ ਤੇ ਜਦੋਂ ਹੀ ਇਹ ਝੜਪ ਹੋਈ ਤੇ PCR ਬਾਹਰ ਹੀ ਮੌਜੂਦ ਸੀ, ਜਿਨ੍ਹਾਂ ਨੇ ਫਟਾਫਟ ਇਹਨਾਂ ਨੂੰ ਛੁਡਾਇਆ ਤੇ ਜ਼ਖਮੀਆਂ ਨੂੰ 16 ਸੈਕਟਰ ਦੇ ਹਸਪਤਾਲ ਭਰਤੀ ਕਰਾਇਆ।
ਜੀ ਸ਼ਵੇਤਾ, ਜ਼ਖਮੀ ਵਿਦਿਆਰਥੀ supu ਧੜੇ ਦੇ ਨੇ ਜਾਂ ਫਿਰ pusu ਦੇ?
ਇਹ supu ਧਿਰ ਦੇ ਹੈ, ਜਿਹੜੇ ਜ਼ਿਆਦਾ ਜ਼ਖਮੀ ਉਹ supu ਪਾਰਟੀ ਦਾ ਤੇ ਬਾਕੀ ਦੋਵਾਂ ਵਿੱਚੋਂ ਇੱਕ pusu ਦਾ, ਇੱਕ supu ਦਾ।